ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ ਇੱਕ ਵਾਰ ਫਿਰ ਤੋਂ। ਹਾਂਜੀ, ਪੰਜਾਬ ਪੁਲਿਸ ਦਾ ਜੋ ਪੇਪਰ ਹੋਣਾ ਕਾਂਸਟੇਬਲ ਦਾ, ਉਹਦੇ ਵਿੱਚ ਜੋ ਮਿਨੀਮਮ ਮਿਨੀਮਮ ਕੁਆਲੀਫਾਈ ਮਾਰਕਸ ਨੇ, ਘੱਟੋ ਘੱਟ ਜਿਹੜੇ ਤੁਹਾਨੂੰ ਨੰਬਰ ਚਾਹੀਦੇ ਨੇ, ਉਹ ਤੁਹਾਨੂੰ ਮੈਂ ਦੱਸਣ ਜਾ ਰਿਹਾ। ਮਿਨੀਮਮ ਮਾਰਕਸ ਆ ਲਿਖਿਆ ਹੋਇਆ: After normalization carried out in the above mentioned manner, candidate belong to scheduled caste, backward class, economical weaker section, ex serviceman category shall be required to score a minimum ਪੈਂਤੀ ਪਰਸੈਂਟ ਮਾਰਕਸ। ਜਿਹੜਾ ਪੇਪਰ ਟੂ, ਪੇਪਰ ਵਨ ਆ, ਠੀਕ ਹੈ ਜੀ, ਜਿਹਦੇ ਵਿੱਚੋਂ ਸੌ ਨੰਬਰ ਦਾ ਪੇਪਰ ਜਿਹੜਾ, ਉਹਦੇ ਵਿੱਚੋਂ ਜਿਹੜੀਆਂ ਕੈਟਾਗਰੀਆਂ ਮੈਂ ਬੋਲੀਆਂ ਨੇ, ਦੇਖੋ, ਜਿਹੜੇ ਕੈਂਡੀਡੇਟ, ਜਿਹੜੇ ਸਟੂਡੈਂਟ ਇਹ ਕੈਟਾਗਰੀ ਨਾਲ ਬਿਲੋਂਗ ਕਰਦੇ ਨੇ, schedule caste, backward class, E W S, ex serviceman, ਇਹਨਾਂ ਨੂੰ ਸੌ ਚੋਂ ਘੱਟੋ ਘੱਟ ਪੈਂਤੀ ਨੰਬਰ ਚਾਹੀਦੇ ਹੀ ਚਾਹੀਦੇ ਨੇ ਆਫਟਰ ਨਾਰਮਲਾਈਜੇਸ਼ਨ ਤੋਂ ਬਾਅਦ, ਠੀਕ ਹੈ ਜੀ। ਅਗਰ ਤੁਹਾਡੇ ਸੌ ਚੋਂ ਪੈਂਤੀ ਨੰਬਰ ਨਹੀਂ ਆਉਂਦੇ, ਫਿਰ ਤੁਸੀਂ ਐਲੀਜੀਬਲ ਨਹੀਂ ਹੈਗੇ, ਫੇਲ ਮੰਨੇ ਜਾਓਗੇ। ਭਾਵੇਂ ਪੋਸਟਾਂ ਖਾਲੀ ਰਹਿੰਦੀਆਂ ਨੇ ਜਾਂ ਭਰਦੀਆਂ ਨੇ, ਉਹ ਕੋਈ ਦਿੱਕਤ ਨਹੀਂ। ਫਿਰ ਜੇ ਤੁਹਾਡੇ ਪੈਂਤੀ ਨੰਬਰ ਨਹੀਂ ਆਉਂਦੇ, ਠੀਕ ਹੈ ਨਾ, ਸੌ ਚੋਂ ਸੌ ਚੋਂ ਪੈਂਤੀ ਨੰਬਰ ਆਫਟਰ ਨਾਰਮਲਾਈਜੇਸ਼ਨ ਨਹੀਂ ਬਣਦੇ, ਠੀਕ ਹੈ, ਤਾਂ ਭਾਵੇਂ ਪੋਸਟਾਂ ਖਾਲੀ ਰਹਿ ਜਾਣ, ਪਰ ਤੁਸੀਂ ਰਿਜੈਕਟ ਮੰਨੇ ਜਾਓਗੇ। ਇੰਨੇ ਨੰਬਰ ਤੁਹਾਨੂੰ ਘੱਟੋ ਘੱਟ ਚਾਹੀਦੇ ਹੀ ਚਾਹੀਦੇ ਨੇ। ਜਿਹੜੇ ਮੈਰਿਟ 'ਚ ਆਉਣ ਲਈ ਨੰਬਰ ਨੇ, ਉਹ ਐਗਜ਼ਾਮ ਤੋਂ ਬਾਅਦ ਪਤਾ ਲੱਗੂਗਾ, ਰਿਜ਼ਲਟ ਤੋਂ ਬਾਅਦ ਪਤਾ ਲੱਗੂਗਾ, ਪਰ ਇੰਨੇ ਨੰਬਰ ਤੁਸੀਂ ਘੱਟੋ ਘੱਟ ਚਾ ਤੁਹਾਨੂੰ ਚਾਹੀਦੇ ਹੀ ਚਾਹੀਦੇ ਨੇ, ਠੀਕ ਹੈ ਜੀ। ਅਤੇ ਦੂਜੀ ਗੱਲ, ਜਿਹੜੇ ਕੈਂਡੀਡੇਟ ਬਾਕੀ ਕੈਟਾਗਰੀ ਨਾਲ ਬਿਲੋਂਗ ਕਰਦੇ ਨੇ, ਉਹਨਾਂ ਨੂੰ ਚਾਲੀ ਪਰਸੈਂਟ ਚਾਹੀਦੇ ਨੇ। ਜਿਵੇਂ ਜਨਰਲ ਜਨਰਲ ਕੈਂਡੀਡੇਟ, ਉਹਨਾਂ ਨੂੰ ਚਾਹੀਦੇ ਨੇ ਸੌ ਚੋਂ ਚਾਲੀ ਨੰਬਰ, ਠੀਕ ਹੈ ਜੀ। ਮੈਂ ਫੇਰ ਦੱਸਦਾ, ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਓਕੇ। ਅਤੇ ਇਹ ਪਾਰਟ ਵਨ ਵਾਲਾ ਜਿਹੜਾ ਸੌ ਨੰਬਰ ਦਾ ਪੇਪਰ ਆ, ਉਹਦੇ ਵਿੱਚੋਂ ਆਪਾਂ ਨੂੰ ਮਿਨੀਮਮ ਕੁਆਲੀਫਾਈ ਮਾਰਕਸ ਇੰਨੇ ਚਾਹੀਦੇ ਨੇ, ਠੀਕ ਹੈ ਜੀ। ਅਤੇ ਅੱਗੇ ਜਿਹੜਾ ਪੇਪਰ ਟੂ ਆ, ਉਹਦੇ ਵਿੱਚੋਂ ਆਪਾਂ ਪੰਜਾਹ ਪਰਸੈਂਟ ਨੰਬਰ ਲੈਣੇ, ਮਤਲਬ ਕਿ ਪੰਜਾਹ ਚੋਂ ਪੱਚੀ ਨੰਬਰ ਲੈਣੇ ਆਪਾਂ ਕੁਆਲੀਫਾਈ ਕਰਨ ਦੇ ਲਈ ਆਫਟਰ ਨਾਰਮਲਾਈਜੇਸ਼ਨ, ਠੀਕ ਆ। ਮੰਨ ਲਓ ਤੁਹਾਡੇ ਪੇ ਨੰਬਰ ਆ ਰਹੇ ਨੇ ਤੇਈ, ਨਾਰਮਲਾਈਜੇਸ਼ਨ ਤੋਂ ਪੱਚੀ ਆ ਗਏ, ਬਾਅਦ ਪੱਚੀ ਆ ਗਏ, ਤਾਂ ਤੁਸੀਂ ਐਲੀਜੀਬਲ ਹੋ, ਠੀਕ ਆ। ਫਿਰ ਤੁਹਾਡਾ ਪੇਪਰ ਟੂ ਆ ਜਿਹੜਾ, ਉਹ ਚੈੱਕ ਕੀਤਾ ਜਾਵੇਗਾ, ਠੀਕ ਆ। ਅਗਰ ਤੁਸੀਂ ਪੇਪਰ ਟੂ ਦੇ ਵਿੱਚ ਹੀ ਕੁਆਲੀਫਾਈ ਨਹੀਂ ਕੀਤਾ, ਪੇਪਰ ਟੂ ਹੀ ਨਹੀਂ ਕੁਆਲੀਫਾਈ ਕੀਤਾ, ਤਾਂ ਤੁਹਾਡੀ ਮੈਰਿਟ ਜਿਹੜੇ ਜਿਹੜੇ ਪੇਪਰ ਦੀ ਮੈਰਿਟ ਬਣਨੀ ਆ ਪੇਪਰ ਵਨ ਦੀ, ਉਹ ਤੁਹਾਡਾ ਗਿਣਿਆ ਹੀ ਨਹੀਂ ਜਾਵੇਗਾ ਵਿੱਚ, ਠੀਕ ਹੈ ਜੀ। I hope ਤੁਹਾਨੂੰ ਇਹ ਗੱਲ ਸਮਝ ਆ ਗਈ ਹੋਊਗੀ। ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।